ਸਤਿ ਸ਼੍ਰੀ ਅਕਾਲ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਐਜੂਕੇਸ਼ਨ ਮਿਨਿਸਟਰ punjab ਤੇ ਵਿਧਾਇਕ ਹਲਕਾ ਸ੍ਰੀ ਆਨੰਦਪੁਰ ਸਾਹਿਬ। ਸਾਡੇ ਇਲਾਕੇ ਦੇ ਲੋਕਾਂ ਲਈ ਇੱਕ ਹੋਰ ਖੁਸ਼ਖਬਰੀ ਹੈ। ਪਿਛਲੇ ਸਾਲ ਵੀ ਅਸੀਂ ਆਪਣੇ ਜਿਹੜੇ ਪਿੰਡ ਬਿਲਕੁਲ ਦਰਿਆ ਦੇ ਉੱਤੇ ਪੈਂਦੇ ਆ, ਸਵਾਂ ਦੇ ਉੱਤੇ ਪੈਂਦੇ ਆ, ਉਹਨਾਂ ਨੂੰ ਬਚਾਉਣ ਦੇ ਲਈ 20 ਕਰੋੜ ਦੇ ਡੰਗੇ ਲਾਏ ਸੀ। ਪਿਛਲੇ ਸਾਲ ਕਾਫੀ ਬਚਾਅ ਰਿਹਾ, ਪਰ ਪਿਛਲੇ ਸਾਲ ਆਏ ਹੜ੍ਹਾਂ ਨੇ ਸਾਨੂੰ ਕਾਫੀ ਕੁਝ ਸਿਖਾਇਆ। ਉਸ ਤੋਂ ਸਬਕ ਲੈਂਦੇ ਹੋਏ ਅਸੀਂ ਇਸ ਸਾਲ ਜਿਹੜੇ ਆਲਰੇਡੀ ਜਿਨ੍ਹਾਂ ਦੇ ਟੈਂਡਰ ਹੋ ਚੁੱਕੇ ਨੇ ਤੇ ਕੰਮ ਸ਼ੁਰੂ ਹੋ ਚੁੱਕਿਆ, ਪੱਥਰ ਗਿਰ ਗਿਆ ਜਾਂ ਅਗਲੇ ਹਫਤੇ 10 ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹ ਲਗਭਗ ਜਿਹੜਾ ਹੈ 52 ਕਰੋੜ ਰੁਪਏ ਦੇ ਕੰਮ ਨੇ ਤੇ ਲਗਭਗ 30 ਕਰੋੜ ਦੇ ਕੰਮ ਜਿਹੜੇ ਨੇ ਉਹ ਇਸ ਵਕਤ ਪਾਈਪਲਾਈਨ ਦੇ ਵਿੱਚ ਨੇ। ਇਹਨਾਂ 52 ਕਰੋੜਾਂ ਦੇ ਵਿੱਚ ਜਿਹੜੇ ਮੇਜਰ ਕੰਮ ਹੈ ਸਾਡਾ 10 ਗਰਾਈਂ ਤੇ ਮਹਿਨ ਪਿੰਡ ਦੇ ਵਿੱਚ 1 ਕਰੋੜ ਦਾ ਡੰਗਾ, ਹਰਸਾ ਬੇਲਾ। ਪਿਛਲੀ ਵਾਰੀ ਵੀ ਅਸੀਂ 4.5 ਕਰੋੜ ਦੀ ਲਾਗਤ ਨਾਲ ਤਾਂ ਪਿੰਡ 'ਚ ਕਾਫੀ ਬਚਾਅ ਹੋਇਆ ਤੇ ਸਾਨੂੰ ਇਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ, ਅਸੀਂ ਇਸ ਪਿੰਡ ਨੂੰ ਬਚਾਉਣਾ ਹੈ। ਤੇ ਇਸ ਵਾਰੀ ਇੱਥੇ ਜਿਹੜਾ ਹੈ 9 ਕਰੋੜ ਦਾ ਡੰਗਾ, ਜੋ ਲਗਭਗ ਜਿਹੜਾ ਹੈ 2200 ਫੁੱਟ ਲੰਬਾ ਡੰਗਾ ਤੇ ਉਹਦੀ ਜਿਹੜਾ ਡਿਜ਼ਾਈਨ ਵੀ ਚੇਂਜ ਕੀਤਾ ਹੈ ਤੇ 2200 ਫੁੱਟ ਦਾ ਡੰਗਾ ਜਿਹੜਾ ਹੈ ਇੱਥੇ ਲੱਗਣ ਜਾ ਰਿਹਾ 9 ਕਰੋੜ ਦੀ ਲਾਗਤ ਦੇ ਨਾਲ। ਸਾਡਾ ਮੈਂਦਲੀ ਕਲਾਂ ਪਿੰਡ, ਪਿਛਲੀ ਵਾਰ ਵੀ ਹੜ੍ਹਾਂ 'ਚ ਮੈਂ ਵੀ ਇੱਥੇ ਸੇਵਾ ਕੀਤੀ। ਇਸ ਪਿੰਡ ਨੂੰ ਬਚਾਉਣ ਦੇ ਲਈ ਸਾਡਾ ਜਿਹੜਾ ਹੈ 1800 ਫੁੱਟ ਡੰਗਾ ਜਿਹੜਾ ਹੈ 8.75 ਕਰੋੜ ਦਾ ਉਹ ਲੱਗਣ ਜਾ ਰਿਹਾ। ਅਗੰਮਪੁਰ ਪੁਲ ਦੇ ਦੋਨੋਂ ਪਾਸੇ ਤੇ ਅਗੰਮਪੁਰ ਪਿੰਡ ਨੂੰ ਬਚਾਉਣ ਦੇ ਲਈ ਜਿਹੜਾ ਹੈ ਲਗਭਗ 12 ਕਰੋੜ ਦਾ ਡੰਗਾ 3200 ਫੁੱਟ ਲੰਬਾ ਇਹ ਲੱਗਣ ਜਾ ਰਿਹਾ ਹੈ। ਐਦਾਂ ਹੀ ਬੁਰਜ ਪਿੰਡ ਦੇ ਵਿੱਚ 700 ਫੁੱਟ ਡੰਗਾ ਲੰਬਾ, ਇੱਥੇ ਵੀ ਮੈਂ ਜਿਹੜਾ ਹੈ ਸਾਡੇ ਨੌਜਵਾਨਾਂ ਨੇ ਮਿਲ ਕੇ ਅਸੀਂ ਸੇਵਾ ਕੀਤੀ ਸੀ। ਤਾਂ ਬੁਰਜ ਪਿੰਡ ਦੇ ਵਿੱਚ ਉਸੇ ਪੁਆਇੰਟ ਦੇ ਉੱਤੇ ਡੰਗਾ ਜਿਹੜਾ ਹੈ 700 ਫੁੱਟ ਲੰਬਾ ਡੰਗਾ 7 ਕਰੋੜ ਦੀ ਲਾਗਤ ਨਾਲ ਇਹ ਲੱਗਣ ਜਾ ਰਿਹਾ ਹੈ। ਅਜੌਲੀ ਪਿੰਡ ਸਾਡਾ, ਇੱਥੇ ਵੀ ਬਹੁਤ ਵੱਡਾ ਡੰਗਾ ਜੀ 700 ਫੁੱਟ ਦੇ ਤਕਰੀਬ 3.5 ਕਰੋੜ ਦਾ ਲੱਗਣ ਜਾ ਰਿਹਾ ਹੈ। ਤੇ ਲੋਧੀਪੁਰ ਦੇ ਤਿੰਨੋਂ ਪੰਚਾਇਤਾਂ ਲੋਧੀਪੁਰ 'ਚ ਵੀ ਅਸੀਂ ਸਾਰਿਆਂ ਨੇ ਮਿਲ ਕੇ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਸੀ, ਬਚਾ ਰਿਹਾ ਸੀ। ਇੱਥੇ ਵੀ 2000 ਫੁੱਟ ਲੰਬਾ ਡੰਗਾ ਜਿਹੜਾ ਹੈ 9 ਕਰੋੜ ਦੀ ਲਾਗਤ ਦੇ ਨਾਲ ਲੱਗਣ ਜਾ ਰਿਹਾ ਹੈ। ਇਸ ਤੋਂ ਇਲਾਵਾ ਥਲੂਹ ਦੇ ਵਿੱਚ ਭਲਾਨ ਤ੍ਰਿਵੇਣੀ ਮੰਦਰ, ਨਾਨਗਰਾਂ ਦੇ ਵਿੱਚ ਭਨਾਮ ਦੌਲਾ ਬਸਤੀ, ਇਹ ਸਾਰੇ ਡੰਗੇ ਵੀ ਜਿਹੜੇ ਉਹਨਾਂ ਦੇ ਵੀ ਜਿਹੜੇ ਹੈ ਕੰਮ ਸ਼ੁਰੂ ਹੋ ਗਏ। ਕੁੱਲ ਪ੍ਰੋਜੈਕਟ ਜਿਹੜਾ ਹੈ ਜਿਹੜੇ ਟੈਂਡਰ ਲੱਗ ਕੇ ਸ਼ੁਰੂ ਹੋ ਗਏ 52 ਕਰੋੜ ਦੇ ਨੇ, 30 ਕਰੋੜ ਦੇ ਅਗਲੇ ਪਾਈਪਲਾਈਨ ਚ ਆ ਰਹੇ ਨੇ, ਲਗਭਗ 80-82 ਕਰੋੜ ਦਾ ਜਿਹੜਾ ਹੈ ਇਹ ਹੋ ਜਾਊਗਾ। ਇਸ ਦੀ ਜੋ ਰਨਿੰਗ ਲੈਂਥ ਉਹ 11,000 ਫੁੱਟ ਆਲਰੇਡੀ ਹੋ ਚੁੱਕੀ ਹੈ, ਹਜੇ ਹੋਰ 11,000 ਫੁੱਟ ਕਈ ਕਿਲੋਮੀਟਰ ਬਣ ਜਾਂਦੇ ਨੇ। ਇਹੀ ਜਾਣਕਾਰੀ ਤੁਹਾਨੂੰ ਦੇਣੀ ਸੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਨਾਂ ਪੁਆਇੰਟਾਂ ਦੇ ਉੱਤੇ ਆਪਾਂ ਵਿਜ਼ਿਟ ਵੀ ਕਰਾਂਗੇ ਤੇ ਜੋ ਵੀ ਕੋਈ ਲੋਕਲ ਡਿਮਾਂਡ ਵੀ ਹੋਊਗੀ, ਅਗਰ ਕਿਤੇ ਹੋਰ ਵਧਾਉਣਾ ਤਾਂ ਉਸ ਨੂੰ ਵੀ ਜਿਹੜਾ ਹੈ ਡਿਜ਼ਾਈਨ ਇਸ ਵਾਰੀ ਅਸੀਂ ਕਾਫੀ ਵਧੀਆ ਕੀਤਾ, ਚੇਂਜ ਕੀਤਾ ਹੈ ਤੇ ਇਹੀ ਆਪ ਸਭ ਨੂੰ ਜਾਣਕਾਰੀ ਦੇਣੀ ਸੀ। ਬਹੁਤ ਬਹੁਤ ਧੰਨਵਾਦ।